ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਵਾਰ-ਵਾਰ ਇਹ ਵਿਚਾਰਾਂ ਆਉਂਦੀਆਂ ਹੈ ਕਿ ਸੁਪਨੇ ਦੇ ਵਿੱਚ ਮੀਟ ਨਜ਼ਰ ਆਉਂਦਾ ਜਾਂ ਫਿਰ ਮੀਟ ਨੂੰ ਖੁਦ ਖਾਂਦੇ ਹੋਏ ਦਿਸਦੇ ਆ ਜਾਂ ਫਿਰ ਕੋਈ ਖਿਲਾ ਰਿਹਾ ਹੈ। ਸੋ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਜੋ ਵੀ ਜੁੜੀਆਂ ਹੋਈਆਂ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ ਉਹਨਾਂ ਦੇ ਨਾਲ, ਸੋ ਸਾਂਝੀਆਂ ਕਰਾਂਗੇ ਜੀ ਤੁਹਾਡੇ ਨਾਲ। ਸੋ ਜਿਹੜੀਆਂ ਰੂਹਾਂ ਬਿਲਕੁਲ ਵੀ ਇਹੋ ਜਿਹੀ ਚੀਜ਼ ਨੂੰ ਪਸੰਦ ਨਹੀਂ ਕਰਦੀਆਂ, ਖਾਂਦੀਆਂ ਨਹੀਂ, ਗੁਰ ਧਾਰਨਾ ਕੀਤੀ ਹੋਈ ਆ, ਸੋ ਉਹਨਾਂ ਨੂੰ ਖਾਸ ਕਰਕੇ ਸੁਪਨਾ ਆ ਰਿਹਾ ਹੈ। ਸੋ ਇਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਕੱਲ੍ਹ ਵੀਡੀਓ ਨਹੀਂ ਬਣਾ ਹੋਈ, ਮਾਫੀ ਚਾਹੁੰਦੇ ਹਾਂ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇੱਥੇ ਪਹਿਲਾ ਜੋ ਕਮੈਂਟ ਹੈ, ਲਿਖਦੇ ਆ ਕਿ ਦੀਦੀ ਜੀ, ਅਸੀਂ ਬੰਗਲੌਰ ਦੇ ਰਹਿਣ ਵਾਲੇ ਹਾਂ ਤੇ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ, ਧੂਫ ਬੱਤੀ ਲਗਾਉਂਦੇ ਹਾਂ, ਸੋ ਸਾਨੂੰ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ, ਸੋ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਬਾਕੀ ਤੁਹਾਡਾ ਕਮੈਂਟ ਸਾਨੂੰ ਸਮਝ ਵਿੱਚ ਨਹੀਂ ਆਇਆ, ਥੋੜ੍ਹੀ ਬਹੁਤ ਗੱਲ ਹੀ ਸਮਝ ਵਿੱਚ ਆਈ ਆ। ਸੋ ਸੇਵਾ ਹਰ ਇੱਕ ਨੂੰ ਕਰਨੀ ਚਾਹੀਦੀ ਹੈ। ਸੋ ਸੇਵਾ ਕਰੋ, ਮਨ ਚਿੱਤ ਲਗਾ ਕੇ ਕਰੋ, ਸੇਵਾ ਕੀਤੀ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਹੈ। ਮਿਹਨਤ ਕਰੋਗੇ, ਮਿਹਨਤ ਦਾ ਫਲ ਜਦੋਂ ਆਪਾਂ ਜ਼ਿੰਦਗੀ ਥੋੜ੍ਹੀ ਜਿਹੀ ਹੰਢਾਉਂਦੇ ਹਾਂ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਸੋ ਜਿੱਦਾਂ ਜਿੱਦਾਂ ਅਸੀਂ ਜ਼ਿੰਦਗੀ ਸਾਡੇ ਸਮਾਂ ਜਿਹੜਾ ਬੀਤਦਾ ਜਾਂਦਾ ਆ, ਸੋ ਇਹਦੇ ਵਿੱਚੋਂ ਬਹੁਤ ਕੁਛ ਸਿੱਖਣ ਨੂੰ ਮਿਲ ਜਾਂਦਾ ਹੈ, ਗਿਆਨ ਆਉਣਾ ਸ਼ੁਰੂ ਹੋ ਜਾਂਦਾ ਹੈ, ਦੁਨੀਆਂਦਾਰੀ ਦੀ ਪਰਖ ਹੋ ਜਾਂਦੀ ਹੈ। ਸੋ ਕਦੇ ਵੀ ਮਿਹਨਤ ਕਰਨੀ ਨਹੀਂ ਛੱਡਣੀ ਚਾਹੀਦੀ। ਜੇਕਰ ਕੋਈ ਮੁਸ਼ਕਲ ਹੈ, ਮੁਸੀਬਤ ਹੈ, ਸੋ ਮਿਹਨਤ ਕਰਦੇ ਜਾਓ, ਇਹਦਾ ਇੱਕ ਨਾ ਇੱਕ ਦਿਨ ਫਲ ਉਹ ਪਰਮਾਤਮਾ ਜ਼ਰੂਰ ਦਿੰਦਾ ਹੈ। ਸੋ ਨੀਤਾਂ ਨੂੰ ਦੇਖਦਾ ਹੈ, ਨੀਅਤ ਸਾਫ਼ ਰੱਖੋ, ਮਨ ਸਾਫ਼ ਰੱਖੋ, ਤਾਂ ਉਹ ਪਰਮਾਤਮਾ ਦੀ ਕਿਰਪਾ ਹਮੇਸ਼ਾ ਹੀ ਉਸ ਇਨਸਾਨ 'ਤੇ ਰਹਿੰਦੀ ਹੈ ਜਿਹੜਾ ਉਹਦੀ ਛਤਰ ਛਾਇਆ ਦੇ ਵਿੱਚ ਆਪਣਾ ਜੀਵਨ ਬਤੀਤ ਕਰਦਾ ਹੈ। ਸੋ ਬਾਕੀ ਸੇਵਾ ਕਰਦੇ ਰਹਿਣਾ ਚਾਹੀਦਾ, ਮਿਹਨਤ ਕਰਦੇ ਜਾਓ, ਮਿਹਨਤ ਦਾ ਮੁੱਲ ਉਹ ਪਰਮਾਤਮਾ ਜ਼ਰੂਰ ਪਾਉਂਦਾ ਹੈ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦਰਮੇਸ਼ ਦੀ ਸੇਵਾ ਦੱਸੀ ਜਾਵੇ। ਸੋ ਦੇਖੋ, ਅਸੀਂ ਦਰਮੇਸ਼ 'ਤੇ ਵੀ ਪਾਈਆਂ ਹੋਈਆਂ ਵੀਡੀਓ। ਸੋ ਦਰਮੇਸ਼ ਦੀ ਸੇਵਾ ਤੁਸੀਂ ਕੋਈ ਔਖਾ ਕੰਮ ਨਹੀਂ ਹੈ। ਹਰ ਰੋਜ਼ ਜੇਕਰ ਕੋਈ ਦਰਵਾਜ਼ੇ ਦੇ ਉੱਤੇ, ਦਰ ਦੇ ਉੱਤੇ ਆ ਜਾਂਦਾ ਹੈ ਦਰਮੇਸ਼ ਅਵਾਰਾ ਡੋਗੀ, ਤਾਂ ਤੁਸੀਂ ਉਹਨੂੰ ਰੋਟੀ ਪਾਓ, ਕਦੇ ਵੀ ਭੁੱਖਿਆਂ ਨਾ ਮੋੜੋ। ਜੇਕਰ ਕਦੇ ਕੁਝ ਦੇ ਨਹੀਂ ਸਕਦੇ ਤਾਂ ਕਦੇ ਵੀ ਉਹਨੂੰ ਦੁਰਕਾਰਨਾ ਨਹੀਂ ਹੈ। ਸੋ ਦਰ 'ਤੇ ਆਏ ਦਰਮੇਸ਼ ਨੂੰ ਭੁੱਖਾ ਨਾ ਮੋੜੋਗੇ ਤਾਂ ਇਹ ਬਹੁਤ ਹੀ ਵਧੀਆ ਗੱਲ ਹੈ। ਜੇਕਰ ਤੁਸੀਂ ਉਹਨਾਂ ਨੂੰ ਇੱਕ ਰੋਟੀ ਪਾ ਵੀ ਦਓਗੇ, ਉਹ ਤੁਹਾਡੀ ਇੱਕ ਇੱਕ ਬੁਰਕੀ ਦਾ ਮੁੱਲ ਚੁਕਾਵੇਗਾ, ਕਿਉਂਕਿ ਦਰਮੇਸ਼ ਦੀ ਸੇਵਾ ਬਹੁਤ ਉੱਤਮ ਸੇਵਾ ਮੰਨੀ ਗਈ ਹੈ। ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ, ਉਹਨਾਂ ਨੂੰ ਇਹ ਖਾਸ ਗੱਲਾਂ ਸਮਝਣੀਆਂ ਚਾਹੀਦੀਆਂ ਹੈ। ਸੋ ਕਿਸੇ ਵੀ ਢੰਗ ਨਾਲ ਕਰ ਲਓ, ਦਰਮੇਸ਼ ਦੀ ਸੇਵਾ ਹੀ ਕਰਨੀ, ਢਿੱਡ ਭਰਨਾ ਹੈ। ਸੋ ਸੇਵਾ ਸਫਲ ਹੋ ਜਾਂਦੀ ਆ ਜੇਕਰ ਮਨ ਵਿਸ਼ਵਾਸ ਕਰਦਾ ਹੈ ਆਪਣੇ ਮਾਲਕ ਤੇ ਤੇ ਮਨ ਵਿੱਚ ਪਿਆਰ ਹੈ ਆਪਣੇ ਪੀਰੋ ਮੁਰਸ਼ਿਦ ਲਈ, ਤਾਂ ਸੇਵਾ ਕਿਸੇ ਵੀ ਤਰ੍ਹਾਂ ਦੀ ਕਰ ਲਓ, ਕਬੂਲ ਹੀ ਹੋਵੇਗੀ। ਸੋ ਮਨ ਸਾਫ਼ ਹੋਣਾ ਚਾਹੀਦਾ ਹੈ, ਸੇਵਾ ਸਫਲ ਹੋ ਹੀ ਜਾਂਦੀ ਹੈ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇਹ ਕਹਿੰਦੇ ਆ ਕਿ ਸੁਪਨੇ ਵਿੱਚ ਪਾਣੀ ਨਜ਼ਰ ਆਉਂਦਾ ਹੈ, ਇਹਦਾ ਕੀ ਸੰਕੇਤ ਹੈ? ਆਪਾਂ ਪਹਿਲਾਂ ਕਈ ਵਾਰ ਦੱਸ ਚੁੱਕੇ ਹਾਂ, ਸੋ ਫਿਰ ਦੱਸ ਦਿੰਨੇ ਆ ਜੀ। ਸੋ ਸੁਪਨੇ ਦੇ ਵਿੱਚ ਜੇਕਰ ਪਾਣੀ ਨਜ਼ਰ ਆਵੇ ਚੱਲਦਾ ਹੋਇਆ ਤਾਂ ਬਹੁਤ ਚੰਗਾ ਸੰਕੇਤ ਹੁੰਦਾ ਹੈ। ਸੋ ਜੇਕਰ ਰੁਕਿਆ ਹੋਇਆ ਪਾਣੀ, ਉਹ ਵੀ ਗੰਧਲਾ ਯਾਨੀ ਕਿ ਗੰਦਾ ਪਾਣੀ ਹੈ, ਤਾਂ ਉੱਥੇ ਸਾਨੂੰ ਕੀ ਕਰਨਾ ਚਾਹੀਦਾ ਆ ਕਿ ਆਪਣੀ ਭੁੱਲ ਬਖਸ਼ਾਉਣੀ ਚਾਹੀਦੀ ਪੀਰੋ ਮੁਰਸ਼ਿਦ ਮੂਹਰੇ ਬੈਠ ਕੇ, ਕਿਉਂਕਿ ਜਦੋਂ ਉਹਨਾਂ ਦੀ ਭੁੱਲ ਹੋ ਜਾਂਦੀ ਹੈ, ਜਾਂ ਤਾਂ ਗੰਦਾ ਪਾਣੀ ਦਿਸੇਗਾ ਜਾਂ ਫਿਰ ਰੁਕਿਆ ਹੋਇਆ ਪਾਣੀ ਦਿਸੇਗਾ। ਸੋ ਜੇਕਰ ਚੱਲਦਾ ਹੋਇਆ ਨਜ਼ਰ ਆਉਂਦਾ ਹੈ, ਸਾਫ਼ ਪਾਣੀ ਹੈ, ਤਾਂ ਫਿਰ ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ, ਬਹੁਤ ਵਧੀਆ ਸੰਕੇਤ ਹੁੰਦਾ ਆ ਕਿ ਪੀਰਾਂ ਫਕੀਰਾਂ ਦੀ ਕਿਰਪਾ ਹੈ, ਕਿਉਂਕਿ ਪੀਰ ਫਕੀਰ ਕਿਸੇ ਨਾ ਕਿਸੇ ਚੀਜ਼ ਦੇ ਥਰੂ ਸੰਕੇਤ ਦਿੰਦੇ ਹੈ। ਸੋ ਉਹਨਾਂ ਸੰਕੇਤਾਂ ਨੂੰ ਸਮਝਣਾ ਵੀ ਜ਼ਰੂਰ ਚਾਹੀਦਾ ਹੈ। ਸੋ ਹਰ ਇੱਕ ਵੀਡੀਓ ਦੇ ਵਿੱਚ ਕੁਝ ਨਾ ਕੁਝ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੀਦੀ ਹੈ। ਸੋ ਵੀਡੀਓ ਨੂੰ ਪੂਰੀ ਸੁਣਿਆ ਕਰੋ ਜੀ। ਜੇਕਰ ਚੰਗੀ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਹਾਡੀ ਵਜ੍ਹਾ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕੇ, ਸੋ ਕਿਸੇ ਹੋਰ ਨੂੰ ਵੀ ਨੌਲੇਜ ਮਿਲ ਸਕੇ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇਹ ਲਿਖਦੇ ਆ ਕਿ ਸਿਸਟਰ ਜੀ, ਮੇਰਾ ਬਾਹਰਲਾ ਕੰਮ ਨਹੀਂ ਬਣਦਾ, ਸੋ ਇਹਦੇ ਲਈ ਸਾਨੂੰ ਕੁਝ ਦੱਸੋ। ਸੋ ਦੇਖੋ, ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤਾਂ ਵਿਸ਼ਵਾਸ ਰੱਖ ਕੇ ਇੱਕ ਅਰਦਾਸ ਕਰੋ। ਸੋ ਨਾਲ ਦੀ ਨਾਲ ਇੱਕ ਕੋਈ ਨਾ ਕੋਈ ਸੁੱਖਣਾ, ਪਰ ਸੁੱਖਣਾ ਬਹੁਤੀਆਂ ਨਹੀਂ ਸੁੱਖਣੀਆਂ ਚਾਹੀਦੀਆਂ, ਸੁੱਖਣਾ ਸੁੱਖੋ ਤਾਂ ਉਹ ਮਾਲਕ ਬੇੜਾ ਬੰਨੇ ਲਾ ਹੀ ਦਿੰਦਾ ਹੈ। ਸੋ ਜੇਕਰ ਸੇਵਾ ਕਰਦੇ ਹੋ, ਮਨ ਵਿੱਚ ਵਿਸ਼ਵਾਸ ਹੈ ਕਿ ਉਹ ਮਾਲਕ ਸਾਡਾ ਸਾਡੇ ਕੰਮ ਬਣਾਵੇਗਾ, ਤਾਂ ਉਹ ਜ਼ਰੂਰ ਬਣਾਵੇਗਾ। ਸੋ ਜੇਕਰ ਬਾਹਰਲਾ ਨਹੀਂ ਬਣਦਾ, ਅੜਿਆ ਹੋਇਆ ਹੈ, ਤੇ ਸੁੱਖਣਾ ਜਹਾਜ਼ ਦੀ ਜ਼ਰੂਰ ਸੁੱਖੋ ਪੀਰਾਂ ਫਕੀਰਾਂ ਦੇ ਦਰ 'ਤੇ, ਤਾਂ ਫਿਰ ਉਹ ਵਿਗੜੇ ਕੰਮ ਵੀ ਬਣਾ ਦਿੰਦੇ ਆ। ਸੋ ਕੋਈ ਨਾ ਕੋਈ ਬਹਾਨਾ ਚਾਹੀਦਾ ਹੈ, ਜਾਣੀ ਕਿ ਉਹ ਮਾਲਕ ਪਹਿਲਾਂ ਤਾਂ ਤੁਹਾਡਾ ਮਨ ਦੇਖਦਾ ਹੈ, ਸੋ ਵਿਸ਼ਵਾਸ ਦੇਖਦਾ ਹੈ ਕਿ ਤੁਹਾਡੇ ਦਿਲ ਵਿੱਚ ਉਹਦੇ ਲਈ ਪਿਆਰ ਕਿੰਨਾ ਆ। ਸੋ ਇਹਦੇ ਨਾਲ ਹੀ ਪਰਮਾਤਮਾ ਨੂੰ ਜਿੱਤਿਆ ਜਾ ਸਕਦਾ ਹੈ। ਸੋ ਬਾਕੀ ਆਪਾਂ ਦਰਗਾਹਾਂ 'ਤੇ ਦੇਖਦੇ ਹਾਂ ਵੱਖ-ਵੱਖ ਕਰਮ ਕੀਤੇ ਹੋਏ, ਉਹ ਇੱਕ ਇਨਸਾਨ ਦੀ ਆਪਦੀ ਸ਼ਰਧਾ ਹੋ ਜਾਂਦੀ ਕਿ ਮੇਰਾ ਆਹ ਕੰਮ ਬਣ ਜਾਵੇ ਅਤੇ ਮੈਂ ਆਹ ਸੁੱਖਣਾ ਸੁੱਖੀ ਹੈ, ਸੋ ਪੂਰੀ ਕਰਾਂਗਾ। ਸੋ ਉੱਥੇ ਦਰਬਾਰ 'ਤੇ ਸੁੱਖਣਾ ਸੁੱਖ ਲਓ, ਜਿੱਥੇ ਵੀ ਤੁਸੀਂ ਜਾਂਦੇ ਹੋ, ਅਰਦਾਸ ਬੇਨਤੀ ਕਰੋ, ਸੇਵਾ ਕਰੋ, ਮਨ ਚਿੱਤ ਲਗਾ ਕੇ, ਤਾਂ ਵਿਸ਼ਵਾਸ ਰੱਖਣਾ ਹੈ ਕਿ ਸਾਡੀ ਇਹ ਸੁੱਖਣਾ ਉਹ ਮਾਲਕ ਜ਼ਰੂਰ ਪੂਰੀ ਕਰੇਗਾ। ਤਾਂ ਫਿਰ ਦਿਨਾਂ ਵਿੱਚ ਹੀ ਉਹ ਪਰਮਾਤਮਾ ਬੌੜਦਾ ਹੈ, ਦਿਨਾਂ ਵਿੱਚ ਹੀ ਉਹ ਹਮੇਸ਼ਾ ਇਨਸਾਨ ਨੂੰ ਤਾਰ ਦਿੰਦਾ। ਇਨਸਾਨ ਨੂੰ ਖੁਦ ਵੀ ਪਤਾ ਨਹੀਂ ਚੱਲਦਾ ਕਿ ਕਦ ਕੀ ਤੋਂ ਕੀ ਉਹ ਮਾਲਕ ਨੇ ਕਰ ਦਿੱਤਾ, ਕਿਉਂਕਿ ਉਹ ਜਦੋਂ ਮਾਲਕ ਕੁਛ ਦੇਣ 'ਤੇ ਆਉਂਦਾ, ਇਨਸਾਨ ਨੂੰ ਖੁਦ ਵੀ ਸਮਝ ਨਹੀਂ ਆਉਂਦੀ। ਸੋ ਇਸ ਕਰਕੇ ਵਿਸ਼ਵਾਸ ਹੋਣਾ ਬਹੁਤ ਹੀ ਜ਼ਰੂਰੀ ਹੈ ਜੀ। ਸਿਰ ਕਰਜ਼ਾ ਬਹੁਤ ਹੈ, ਸੋ ਇਹ ਕਮੈਂਟਾਂ ਵਿੱਚ ਲਿਖਦੇ ਆ, ਸੋ ਇਹਦੇ ਲਈ ਸਾਨੂੰ ਦੱਸੋ, ਕਿਉਂਕਿ ਬਹੁਤ ਹੀ ਜ਼ਿਆਦਾ ਅਸੀਂ ਕਰਜ਼ੇ ਥੱਲੇ ਆ। ਸੋ ਦੇਖੋ, ਹਮੇਸ਼ਾ ਹੀ ਆਪਾਂ ਇੱਕ ਗੱਲ ਕਹਿੰਦੇ ਕਿ ਕਰਮ ਕਰਦੇ ਜਾਓ, ਫਲ ਦੀ ਇੱਛਾ ਨਾ ਰੱਖੋ, ਫਲ ਉਹ ਪਰਮਾਤਮਾ ਆਪ ਦੇ ਦਿੰਦਾ ਹੈ। ਤੁਸੀਂ ਜਿੰਨਾ ਜ਼ਿਆਦਾ ਇਹਨਾਂ ਗੱਲਾਂ 'ਤੇ ਵਿਚਾਰ ਕਰੋਗੇ, ਇਹਨਾਂ ਗੱਲਾਂ 'ਤੇ ਚੱਲਣ ਦੀ ਕੋਸ਼ਿਸ਼ ਕਰੋਗੇ, ਉਨੀ ਜਲਦੀ ਉਹ ਪਰਮਾਤਮਾ ਤੁਹਾਡੀਆਂ ਪੁਕਾਰਾਂ ਨੂੰ ਸੁਣੇਗਾ।
ਕਿਉਂਕਿ ਜਦੋਂ ਅਸੀਂ ਸੇਵਾ ਕਰਦੇ ਹਾਂ ਤਾਂ ਪ੍ਰੀਖਿਆ ਵੀ ਉਹ ਪਰਮਾਤਮਾ ਬਹੁਤ ਲੈਂਦਾ ਹੈ। ਜਿੱਦਣ ਪ੍ਰੀਖਿਆ 'ਚ ਤੁਸੀਂ ਪਾਸ ਹੋ ਜਾਓਗੇ, ਫਿਰ ਦੇਖੋਗੇ ਕਿ ਪਰਮਾਤਮਾ ਦੀ ਕਿਰਪਾ ਕਿੱਡੀ ਵੱਡੀ ਹੋ ਗਈ ਹੈ। ਸੋ ਗੱਲ ਇੰਨੀ ਕੁ ਹੈ ਕਿ ਵਿਸ਼ਵਾਸ ਰੱਖ ਕੇ ਕਰਮ ਕਰਨਾ ਪੈਂਦਾ ਹੈ। ਸੋ ਬਾਕੀ ਜੇਕਰ ਕਰਜ਼ਾ ਵੀ ਹੈ, ਉਹ ਪਰਮਾਤਮਾ ਇਹ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦਾ ਹੈ। ਵਿਸ਼ਵਾਸ ਰੱਖਣਾ ਜ਼ਰੂਰੀ ਹੈ। ਸੋ ਇੱਕ ਕਰਮ ਕਰਨਾ ਜੀ ਕਿ ਕੋਠੇ ਦੇ ਉੱਤੇ ਤੁਸੀਂ ਜਾਨਵਰਾਂ ਨੂੰ ਭੋਜਨ ਜ਼ਰੂਰ ਪਾਇਆ ਕਰੋ। ਸੋ ਪਾਣੀ ਉਹਨਾਂ ਲਈ ਜ਼ਰੂਰ ਰੱਖਿਆ ਕਰੋ। ਜਿੱਦਾਂ ਜਿੱਦਾਂ ਕਾਂ ਪਾਣੀ ਪੀਣਗੇ, ਖਾਣਾ ਖਾਣਗੇ, ਉਡਾਰੀਆਂ ਮਾਰਨਗੇ, ਉੱਦਾਂ ਉੱਦਾਂ ਦਿਨ ਫਿਰਨੇ ਫਿਰ ਸ਼ੁਰੂ ਹੋ ਜਾਂਦੇ ਹੈ। ਸੋ ਮੁਸ਼ਕਲਾਂ ਜਿਹੜੀਆਂ ਉਹ ਘਟਦੀਆਂ ਜਾਂਦੀਆਂ। ਕਰਮ ਹਰ ਰੋਜ਼ ਕਰਦੇ ਜਾਣਾ, ਇਹ ਨਹੀਂ ਇੱਕ ਦਿਨ ਕਰ ਲਿਆ, ਦੋ ਦਿਨ ਕਰ ਲਿਆ, ਸੋ ਸਦਾ ਕਰਦੇ ਜਾਓ, ਕੋਈ ਔਖਾ ਕਰਮ ਨਹੀਂ ਹੈ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ, ਜਿਨ੍ਹਾਂ ਨੂੰ ਸੁਪਨੇ ਦੇ ਵਿੱਚ ਮੀਟ ਨਜ਼ਰ ਆਉਂਦਾ ਹੈ। ਸੋ ਜਿਹੜੀਆਂ ਰੂਹਾਂ ਨਾਮ ਸਿਮਰਨ ਨਾਲ ਗਏ ਆ, ਇਹ ਚੀਜ਼ ਨੂੰ ਖਾਂਦੀਆਂ ਨਹੀਂ ਹੈ। ਸੋ ਖਾਸ ਕਰਕੇ ਉਹਨਾਂ ਨੂੰ ਕਿਉਂ ਇਹੋ ਜਿਹੀਆਂ ਵਿਚਾਰਾਂ ਆਉਂਦੀਆਂ ਕਿ ਜਾਂ ਖੁਦ ਨੂੰ ਦੇਖਣਾ ਮੀਟ ਖਾਂਦੇ, ਜਾਂ ਫਿਰ ਕਿਸੇ ਹੋਰ ਨੂੰ ਦੇਖਣਾ, ਜਾਂ ਮੀਟ ਹੀ ਮੀਟ ਨਜ਼ਰ ਆਉਣਾ। ਕਿਉਂਕਿ ਇੱਥੇ ਇੱਕ ਕਮੈਂਟ ਆਇਆ ਹੋਇਆ ਹੈ, ਇਹ ਕਹਿੰਦੇ ਕਮੈਂਟਾਂ ਵਿੱਚ ਕਿ ਦੀਦੀ ਜੀ, ਕਿਸੇ ਕਮਰੇ ਦੇ ਵਿੱਚ ਦੇਵੀ ਦੇਵਤਿਆਂ ਦੇ ਸਰੂਪ ਪਏ ਹੋਏ ਆ ਤੇ ਮੈਂ ਹੱਥ ਵਿੱਚ ਡੱਬੀ ਲੈ ਕੇ ਜਦੋਂ ਉੱਥੇ ਪਹੁੰਚਿਆ ਤੇ ਮੈਨੂੰ ਨਹੀਂ ਪਤਾ ਸੀ ਉਹਦੇ ਵਿੱਚ ਕੀ, ਜਦੋਂ ਮੈਂ ਉਹਨੂੰ ਖੋਲ੍ਹਿਆ ਤਾਂ ਉਹਦੇ ਵਿੱਚ ਮਾਸ ਸੀ। ਸੋ ਮਾਸ ਤੋਂ ਉਹ ਬਹੁਤ ਹੀ ਵਧੀਆ ਮਠਿਆਈ ਬਣ ਗਈ। ਸੋ ਇਹਦਾ ਕੀ ਮਤਲਬ ਹੈ? ਸੋ ਦੇਖੋ, ਜਦੋਂ ਵੀ ਤੁਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਦੇਵੀ ਦੇਵਤਿਆਂ ਦੀ ਕਰਦੇ ਹੋ, ਸੋ ਉੱਥੇ ਇਹ ਚੀਜ਼ਾਂ ਨਹੀਂ ਚੱਲਦੀਆਂ। ਸੋ ਜੇਕਰ ਤੁਹਾਡੇ ਹੱਥ ਵਿੱਚ ਮੀਟ ਤੋਂ ਕੋਈ ਮਠਿਆਈ ਬਣ ਗਈ, ਤਾਂ ਕੋਈ ਨਾ ਕੋਈ ਗਲਤੀ ਤੁਹਾਡੇ ਕੋਲੋਂ ਜ਼ਰੂਰ ਹੋਈ ਹੋਵੇਗੀ। ਸੋ ਉਸ ਗਲਤੀ ਦੀ ਮਾਫੀ ਮੰਗੋ। ਸੋ ਜੇਕਰ ਘਰ ਦੇ ਵਿੱਚ ਕੋਈ ਵੀ ਇਹੋ ਜਿਹਾ ਮੈਂਬਰ ਹੈ ਜਿਹੜਾ ਕਿ ਇਸ ਤਰ੍ਹਾਂ ਦੀ ਚੀਜ਼ ਖਾਂਦਾ ਹੈ, ਪਰ ਤੁਸੀਂ ਨਹੀਂ ਖਾਂਦੇ, ਤੁਸੀਂ ਸੇਵਾ ਕਰਦੇ ਹੋ, ਤੇ ਉਹ ਦਿਨ ਵਿਚਾਰ ਕੇ ਚੀਜ਼ ਘਰ ਵਿੱਚ ਵਾੜਨੀ। ਵੈਸੇ ਤਾਂ ਜਿਨ੍ਹਾਂ ਘਰਾਂ ਦੇ ਵਿੱਚ ਧੂਫ, ਚਿਰਾਗ ਬੱਤੀ, ਸੋ ਜੋਤ ਜਗਦੀ ਹੈ ਦੇਵੀ ਦੇਵਤਿਆਂ ਦੀ, ਉਹਨਾਂ ਘਰਾਂ ਦੇ ਵਿੱਚ ਕਦੇ ਵੀ ਇਹ ਚੀਜ਼ਾਂ ਨਹੀਂ ਵਾੜਨੀਆਂ ਚਾਹੀਦੀਆਂ। ਸੋ ਬਾਹਰੋਂ ਬਾਹਰ ਖਾ ਲਵੇ ਜਿਹਨੇ ਖਾਣਾ ਹੈ, ਜਿਹੜਾ ਮੈਂਬਰ ਘਰ ਦਾ ਇਹੋ ਜਿਹੀ ਚੀਜ਼ ਦਾ ਸ਼ੌਕੀਨ ਹੈ। ਸੋ ਬਾਕੀ ਇਹ ਘਰ ਵਿੱਚ ਚੀਜ਼ਾਂ ਕਦੇ ਨਾ ਵਾੜੋ। ਬਾਕੀ ਜੇਕਰ ਬਾਹਲੀ ਮਜਬੂਰੀ ਹੈ, ਇੱਕ ਜਣਾ ਨਹੀਂ ਖਾਂਦਾ, ਬਾਕੀ ਸਾਰਾ ਪਰਿਵਾਰ ਇਹ ਚੀਜ਼ ਨੂੰ ਖਾਂਦਾ ਹੈ, ਤਾਂ ਦਿਨ ਜ਼ਰੂਰ ਵਿਚਾਰੋ ਤੇ ਖਾ ਕੇ ਇਹੋ ਜਿਹੀ ਚੀਜ਼ ਕਦੇ ਵੀ ਉਸ ਰੂਮ ਵਿੱਚ ਨਾ ਜਾਓ ਜਿਸ ਰੂਮ ਦੇ ਵਿੱਚ ਤੁਸੀਂ ਸੇਵਾ ਕਰਦੇ ਹੋ, ਮੰਦਰ ਬਣਾਇਆ ਹੋਇਆ। ਸੋ ਇਹ ਜਦੋਂ ਭੁੱਲਾਂ ਹੋ ਜਾਂਦੀਆਂ, ਫਿਰ ਇਹ ਸੰਕੇਤ ਮਿਲਦੇ ਆ। ਬਾਕੀ ਜੋ ਗਲਤੀ ਹੋ ਜਾਂਦੀ ਹੈ ਉਹਦੀ ਮਾਫੀ ਮੰਗ ਲਓ, ਸੋ ਪਰਮਾਤਮਾ ਬਖਸ਼ ਦਿੰਦਾ ਹੈ। ਸੋ ਬਾਕੀ ਉਹ ਇਹ ਸੰਕੇਤ ਦਿੰਦੇ ਆ ਕਿ ਅਸੀਂ ਇਹ ਚੀਜ਼ਾਂ ਨਹੀਂ ਪਸੰਦ ਕਰਦੇ, ਆਹ ਚੀਜ਼ ਪਸੰਦ ਕਰਦੇ ਆ ਜੋ ਉਹ ਦਿਖਾਉਂਦੇ ਆ। ਸੋ ਇਸ ਕਰਕੇ ਉਹ ਪਰਮਾਤਮਾ ਤੁਹਾਨੂੰ ਆਪ ਇਸ਼ਾਰਾ ਦੇ ਰਿਹਾ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ ਤੇ ਉਹ ਚੀਜ਼ਾਂ ਨੂੰ ਘਰ ਵਿੱਚ ਵਾੜੋ ਨਾ, ਕਿਉਂਕਿ ਪਰਮਾਤਮਾ ਦੀ ਆਪਾਂ ਨੂੰ ਸਦਾ ਹੀ ਜ਼ਰੂਰਤ ਹੈ, ਇਹਨਾਂ ਚੀਜ਼ਾਂ ਦੀ ਬਿਲਕੁਲ ਵੀ ਨਹੀਂ।